ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਕਾਂਗਰਸ ਪਾਰਟੀ ਦੇ ਦੋ ਵੱਡੇ ਆਗੂ ਫਿਰ ਇੱਕ ਵਾਰ ਸਰਗਰਮ ਦਿਖਾਈ ਦੇ ਰਹੇ ਨੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦੇ ਨਾਲ ਤੇ ਦੂਸਰੇ ਪਾਸੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ। ਜੇਕਰ ਗੱਲ ਕਰੀਏ, ਜਿੱਥੇ ਕਾਂਗਰਸ ਪਾਰਟੀ ਦੇ ਵੱਡੇ ਆਗੂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਹਾਰ ਪਿੱਛੋਂ ਜਿਹੜੇ ਨੇ ਦਿਖਾਈ ਨਹੀਂ ਦਿੱਤੇ ਤੇ ਜਿਹੜੇ ਹੌਲੀ-ਹੌਲੀ ਕਾਂਗਰਸ ਪਾਰਟੀ ਦੀਆਂ ਧੜੇਬੰਦੀਆਂ ਤੋਂ ਵੀ ਮਜਬੂਰ ਹੋਏ ਤੇ ਜਿਨ੍ਹਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਆਪਦਾ ਜਿਹੜਾ ਹੈ ਦਿਲੋਂ ਜਾਨ ਲਾ ਕੇ ਕੰਮ ਕੀਤੇ ਤੇ ਇੱਕ ਉਮੀਦਵਾਰ ਨੇ ਵੱਡੀ ਹਾਰ ਜਿਹੜੀ ਹੈ ਕਾਂਗਰਸ ਪਾਰਟੀ ਦੀਆਂ ਜਿਮਨੀ ਚੋਣਾਂ ਲੁਧਿਆਣਾ ਤੋਂ ਵੀ ਜਿਹੜੀ ਹੈ ਹਾਸਲ ਕੀਤੀ। ਲੇਕਿਨ ਉਸ ਹਾਰ ਤੋਂ ਬਾਅਦ ਇਹ ਨਹੀਂ ਹੈ ਕਿ ਉਹ ਚੁੱਪਚਾਪ ਬੈਠ ਗਏ। ਉਹਨਾਂ ਨੇ ਲਗਾਤਾਰ ਜਿਹੜੇ ਨੇ ਕਾਂਗਰਸ ਪਾਰਟੀ ਤੋਂ ਚਾਹੇ ਅਸਤੀਫਾ ਲੈਣ ਦੀ ਗੱਲ ਕੀਤੀ, ਲੇਕਿਨ ਉਹ ਫਿਰ ਵੀ ਜਿਹੜੀ ਹੈ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਹੈ ਹੁਣ ਦੁਬਾਰਾ ਤੋਂ ਸਰਗਰਮ ਦਿਖਾਈ ਦੇ ਰਹੇ ਨੇ। ਇੱਕ ਐਜ਼ ਏ ਮੁੱਖ ਮੰਤਰੀ ਦੇ ਚਿਹਰੇ 'ਚ ਦਿਖਾਈ ਦੇਵੇਗਾ ਤੇ ਦੂਸਰਾ ਦਿਖਾਈ ਦੇਵੇਗਾ ਜਿਹੜੀਆਂ ਨੇ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਆਪਣੀ ਪਾਰਟੀ ਵੱਲੋਂ ਜਿਹੜਾ ਹੈ ਲੋਕਾਂ ਦੇ ਵਿੱਚ ਵਿਚਰਦਾ ਤੇ ਆਪਣੀ ਜਿਹੜੀ ਹੈ ਪਾਰਟੀ ਲਈ ਕੰਮ ਕਰਦਾ। ਯਾਨੀ ਕਿ ਇੱਕ ਪਾਸੇ ਕਾਂਗਰਸ ਪਾਰਟੀ ਜਿੱਥੇ 2027 ਲਈ ਤਿਆਰੀਆਂ ਕਰ ਰਹੀ ਹੈ, ਧੜੇਬੰਦੀਆਂ ਨੂੰ ਜਿਹੜਾ ਹੈ ਆਪਣੀ ਪਾਰਟੀ ਤੋਂ ਦੂਰ ਕੀਤਾ ਜਾ ਰਿਹਾ ਹੈ। ਹੌਲੀ ਹੌਲੀ ਕਾਂਗਰਸ ਪਾਰਟੀ ਜਿਹੜੀ ਹੈ ਆਪਣੀ ਆਗਾਮੀ ਤਿਆਰੀ ਵਾਸਤੇ ਜਿਹੜੇ ਨੇ ਉਹ ਚਿਹਰੇ ਲੈ ਆਈ ਹੈ, ਜਿਹੜੇ ਚਿਹਰਿਆਂ ਦੀ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਵੀ ਉਡੀਕ ਸੀ। ਜੇਕਰ ਗਰਾਊਂਡ ਲੈਵਲ ਦੀ ਗੱਲ ਕਰੀਏ, ਜਿਹੜਾ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਕਰਾਇਆ ਹੈ, ਜਿਹਦੇ ਵਿੱਚ ਇੱਕ ਬੜਾ ਹੀ ਮੁੱਖ ਚਿਹਰਾ ਜਿਹੜਾ ਹੈ ਆਉਣ ਵਾਲੇ ਟਾਈਮ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ 2027 ਲਈ ਜਿਹੜਾ ਹੈ ਕਾਂਗਰਸ ਪਾਰਟੀ ਦਾ ਦਿਖਾਈ ਦੇ ਰਿਹਾ ਸੀ, ਤਾਂ ਹੁਣ ਦੋ ਵੱਡੇ ਆਗੂਆਂ ਨੇ ਫਿਰ ਕਾਂਗਰਸ ਪਾਰਟੀ ਦੇ ਵਿੱਚ ਮੁੜ ਵਾਪਸੀ ਕਰ ਲਈ ਹੈ। ਤੁਹਾਨੂੰ ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਵਿੱਚ ਕਿਹੜੇ ਉਹ ਦੋ ਵੱਡੇ ਆਗੂ ਨੇ ਜਿਹੜੇ ਫਿਰ ਐਕਟਿਵ ਦਿਖਾਈ ਦੇ ਰਹੇ ਨੇ। ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਲੰਮੇ ਸਮੇਂ ਤੋਂ ਕਾਂਗਰਸ ਸੂਬਾ ਪ੍ਰਧਾਨ ਅਮਰਿੰਦਰ Raja Warring ਨਾਲ ਨਾਰਾਜ਼ ਹਨ। ਆਸ਼ੂ ਤੇ ਵੜਿੰਗ ਵਿਚਕਾਰ ਮਤਭੇਦ ਵਿਧਾਨ ਸਭਾ ਜਿਮਨੀ ਚੋਣਾਂ ਦੌਰਾਨ ਸਪਸ਼ਟ ਹੋ ਗਏ ਸਨ। ਜਿਮਨੀ ਚੋਣ ਹਾਰਨ ਤੋਂ ਬਾਅਦ ਭਾਰਤ ਭੂਸ਼ਣ ਆਪਣੇ ਆਪ ਨੂੰ ਰਾਜਨੀਤਿਕ ਗਤੀਵਿਧੀਆਂ ਤੋਂ ਦੂਰ ਕਰ ਲਿਆ ਸੀ। 3 ਦਿਨ ਪਹਿਲਾਂ ਹੀ Navjot Sidhu ਦਿੱਲੀ ਵਿੱਚ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਕੀਤੀ ਤੇ Bharat Bhushan Ashu ਲੁਧਿਆਣੇ ਵਿੱਚ ਰਾਜਨੀਤਿਕ ਤੌਰ ਤੇ ਐਕਟਿਵ ਹੋ ਗਏ। Bharat Bhushan Ashu ਨੇ ਅਮਰਿੰਦਰ ਸਿੰਘ Raja Warring ਨਾਲ ਮਤਭੇਦ ਹਨ। ਅਮਰਿੰਦਰ ਸਿੰਘ Raja Warring ਤੇ ਆਸ਼ੂ ਹਲਕੇ ਵਿੱਚ ਸਾਬਕਾ ਜ਼ਿਲ੍ਹਾ ਪ੍ਰਧਾਨ ਚੰਡੀਗੜ੍ਹ ਦੇ ਸੰਸਦ ਮੈਂਬਰ ਮਨੀਸ਼ ਤਿਵਾੜੀ ਦੇ ਕਰੀਬ ਪਵਨ ਦੀਵਾਨ ਦਾ ਸਮਰਥਨ ਕਰਨਾ ਸ਼ੁਰੂ ਕਰ ਦਿੱਤਾ। Raja Warring 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੱਕ ਲੁਧਿਆਣਾ ਪੱਛਮੀ ਹਲਕੇ ਵਿੱਚ ਪਵਨ ਦੀਵਾਨ ਨੂੰ ਆਸ਼ੂ ਦੇ ਸਾਹਮਣੇ ਇੱਕ ਮਜ਼ਬੂਤ ਦਾਅਵੇਦਾਰ ਵਜੋਂ ਸਥਾਪਿਤ ਕਰਨ ਲਈ ਕੰਮ ਕਰ ਰਹੇ ਹਨ। ਆਸ਼ੂ ਨੇ ਪਿਛਲੇ 2-3 ਦਿਨਾਂ ਵਿੱਚ ਹਲਕੇ ਵਿੱਚ ਜਿਹੜਾ ਹੈ ਰਾਜਨੀਤਿਕ ਗਤੀਵਿਧੀਆਂ ਤੇਜ਼ ਕਰ ਦਿੱਤੀਆਂ ਹਨ। ਕਾਂਗਰਸ ਪਾਰਟੀ ਅਮਰਿੰਦਰ Raja Warring ਨੇ ਪਹਿਲਾਂ ਚੰਡੀਗੜ੍ਹ ਤੇ ਫਿਰ ਲੁਧਿਆਣਾ ਦੇ ਬਚਤ ਭਵਨ ਵਿੱਚ ਮੀਟਿੰਗਾਂ ਬੁਲਾਈਆਂ। ਆਸ਼ੂ ਵਿੱਚੋਂ ਕਿਸੇ ਮੀਟਿੰਗ 'ਚ ਸ਼ਾਮਿਲ ਨਹੀਂ ਹੋਏ। ਕਾਂਗਰਸ ਨੇ ਬਚਤ ਭਵਨ ਮੀਟਿੰਗ ਲਈ ਸਾਰੇ ਹਲਕਾ ਦੇ ਇੰਚਾਰਜ, ਬਲਾਕ ਮੁਖੀਆਂ ਨੂੰ ਬੁਲਾਇਆ ਸੀ, ਉਦੋਂ ਵੀ ਆਸ਼ੂ ਹਾਜ਼ਰ ਨਹੀਂ ਹੋਏ। ਪਰ ਸ਼ਨੀਵਾਰ ਨੂੰ ਆਸ਼ੂ ਨੇ ਵੋਟ ਚੋਰ ਕੁਰਸੀ ਛੱਡੋ ਮੁਹਿੰਮ ਲਈ ਆਪਣੇ ਹਲਕੇ ਬਲਾਕ ਮੁਖੀਆਂ ਤੋਂ ਫਾਰਮ ਇਕੱਠੇ ਕੀਤੇ ਤੇ ਉਹਨਾਂ ਨੇ ਅਬਜ਼ਰਵਰ ਰਮੇਸ਼ ਜਿਹੜੇ ਨੇ ਜੋਸ਼ੀ, ਉਹਨਾਂ ਨੂੰ ਸੌਂਪ ਦਿੱਤਾ। ਯਾਨੀ ਕਿ ਇੱਕ ਪਾਸੇ Navjot Sidhu ਤੇ ਦੂਸਰੇ ਪਾਸੇ ਜਿਹੜੇ ਨੇ Bharat Bhushan Ashu, ਦੋਵੇਂ ਸਰਗਰਮ ਦਿਖਾਈ ਦੇ ਰਹੇ ਨੇ, ਐਕਟਿਵ ਦਿਖਾਈ ਦੇ ਰਹੇ ਨੇ। ਤੇ ਹੁਣ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਕਾਂਗਰਸ ਪਾਰਟੀ ਦਿਨ ਰਾਤ ਮਿਹਨਤ ਕਰਦੀ ਨਜ਼ਰ ਆ ਰਹੀ ਹੈ, ਦਿਨ ਰਾਤ ਅੱਡੀ ਚੋਟੀ ਦਾ ਜ਼ੋਰ ਲਾਉਂਦੀ ਨਜ਼ਰ ਆ ਰਹੀ ਹੈ। ਵੱਡੇ ਆਗੂਆਂ ਨੇ ਫਿਰ ਘਰ ਵਾਪਸੀ ਕਰ ਲਈ ਹੈ। ਹੁਣ ਇਹਨਾਂ ਦੀ ਮੁੜ ਵਾਪਸੀ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ ਕਿਹਦੀ ਜਿੱਤ ਤੇ ਕਿਹਦੀ ਹਾਰ ਹੋਵੇਗੀ, ਇਹ ਤਾਂ ਜਿਹੜੀਆਂ ਨੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੱਸਣਗੀਆਂ, ਲੋਕਤੰਤਰ ਦੱਸੇਗਾ। ਲੇਕਿਨ ਕਾਂਗਰਸ ਪਾਰਟੀ ਹੁਣ ਦਿਨ ਰਾਤ ਆਪਣਾ ਜਿਹੜਾ ਹੈ ਐਕਟਿਵ ਦਿਖਾਈ ਦੇਣ ਲੱਗ ਪਈ।